ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਡੇਰਾ 108 ਸੰਤ ਬਾਬਾ ਫੂਲਨਾਥ ਜੀ ਵਿਖੇ ਆਸਮਾਨ ਉਸ ਵਕਤ ਹਰ ਹਰ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ, ਜਦੋਂ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਡੇਰੇ ਦੇ ਗੱਦੀ ਨਸ਼ੀਨ ਕ੍ਰਾਂਤੀਕਾਰੀ ਸੰਤ ਅਵਾਜ਼ੇ ਕੌਮ ਕ੍ਰਿਸ਼ਨ ਨਾਥ ਜੀ ਦੇ 60ਵੇਂ ਜਨਮ ਦਿਨ ਉੱਪਰ ਭਾਰਤ ਦੀ ਪਹਿਲੀ ਮਹਿਲਾ ਅਧਿਆਪਿਕਾ ਮਾਤਾ ਸਵਿਤਰੀ ਬਾਈ ਫੂਲੇ ਜੀ ਫਰੀ ਟਿਊਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਜਲੰਧਰ ਦੇ ਪਿੰਡ ਜੈਤੇਵਾਲੀ ਦੇ ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗਾਇਨ ਪੇਸ਼ ਕੀਤਾ ਗਿਆ। ਸਕੂਲ ਦੇ ਪ੍ਰਿੰਸੀਪਲ ਮੈਡਮ ਜਸਪ੍ਰੀਤ ਅਤੇ ਸਮੁੱਚੇ ਸਟਾਫ, ਫਰੀ ਟਿਊਸ਼ਨ ਸੈਂਟਰ ਦੇ ਇੰਚਾਰਜ ਮੈਡਮ ਰੇਨੂ ਸੁਮਨ ਵੱਲੋਂ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ। ਇਸ ਵਿਸ਼ੇਸ਼ ਖੁਸ਼ੀ ਦੇ ਮੌਕੇ ਤੇ ਡਾਕਟਰ ਜਸਵੀਰ ਸਿੰਘ ਗੜ੍ਹੀ, ਬਸਪਾ ਪ੍ਰਧਾਨ ਪੰਜਾਬ, ਇੰਚਾਰਜ ਵਿਪਨ, ਜਲੰਧਰ ਕੈਂਟ ਹਲਕਾ ਇੰਚਾਰਜ ਮਾਸਟਰ ਹਰਜਿੰਦਰਪਾਲ ਬੰਗਾ, ਮਿਸ਼ਨਰੀ ਗਾਇਕਾ ਪ੍ਰਿਆ ਬੰਗਾ, ਵਿੱਕੀ ਬਹਾਦਰ ਕੇ, ਹਿਮਾਚਲ, ਰਾਜਸਥਾਨ, ਮੱਧ ਪ੍ਰਦੇਸ਼, ਹਰਿਆਣਾ, ਦਿੱਲੀ, ਵੱਖ-ਵੱਖ ਰਾਜਾਂ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਭਾਰੀ ਗਿਣਤੀ ਵਿੱਚ ਵਧਾਈ ਦੇਣ ਪਹੁੰਚੀਆਂ। ਅੰਮ੍ਰਿਤ ਬਾਣੀ ਦੇ ਪਾਠਾਂ ਦੇ ਭੋਗ ਪਾਉਣ ਉਪਰੰਤ ਸੰਗਤਾਂ ਵਾਸਤੇ ਗੁਰੂ ਦੇ ਅਟੁੱਟ ਲੰਗਰ ਵੀ ਵਰਤਾਏ ਗਏ। ਵੱਖ-ਵੱਖ ਪਿੰਡਾਂ ਤੋਂ ਬੀਬੀਆਂ ਦੇ ਭਜਨ ਮੰਡਲੀ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ ਗਿਆ। ਆਈਆਂ ਹੋਈਆਂ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਸੰਤ ਕ੍ਰਿਸ਼ਨ ਨਾਥ ਜੀ ਵੱਲੋਂ ਵਿੱਦਿਆ ਗ੍ਰਹਿਣ ਕਰਨ ਅਤੇ ਬੇਗਮਪੁਰੇ ਦੇ ਸੰਕਲਪ ਨੂੰ ਪੂਰਾ ਕਰਨ ਲਈ ਕੌਮ ਨੂੰ ਸੰਦੇਸ਼ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਮਿਲਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਸੋਚਿਆ ਜਾਏ, ਸਮਝਿਆ ਜਾਏ ਜਾਂ ਗੌਰ ਕੀਤੀ ਜਾਏ, ਸਾਡੀਆਂ ਪੰਜ ਪੀੜ੍ਹੀਆਂ ਅੰਗੂਠਾ ਛਾਪ ਰਹੀ ਹੈ। ਪੰਜ ਪੀੜ੍ਹੀਆਂ ਅੰਗੂਠਾ ਛਾਪ ਰਹੀ ਹੈ, ਬਾਬਾ ਧੂਣੀ ਨਾਥ, ਬਾਬਾ ਜੋਗਾ ਨਾਥ, ਬਾਬਾ ਫੂਲ ਨਾਥ, ਬਾਬਾ ਬ੍ਰਹਮਨਾਥ ਔਰ ਦਾਸ ਕ੍ਰਿਸ਼ਨ ਨਾਥ। ਇਹ ਸਾਰੇ ਦੇ ਸਾਰੇ ਅੰਗੂਠਾ ਛਾਪ ਰਹੇ। ਲੇਕਿਨ ਇਹਨਾਂ ਦੇ ਮਹਾਂਪੁਰਸ਼ਾਂ ਦੇ ਦਿਲ ਵਿੱਚ ਇਹੀ ਉਮੰਗ ਸੀ ਵੀ ਜੇਕਰ ਆਪਾਂ ਪੜ੍ਹੇ ਨਹੀਂ ਤੇ ਆਪਾਂ ਕਿਸੇ ਨੂੰ ਪੜ੍ਹਾ ਸਕਦੇ ਹਾਂ। ਤੋ ਗੁਰਮੁਖ ਪਿਆਰੇ, ਇਸ ਟੀਚੇ ਨੂੰ ਪੂਰਾ ਕਰਨ ਲਈ ਇਹਨਾਂ ਮਹਾਂਪੁਰਸ਼ਾਂ ਨੇ ਸੰਗਤ ਨੂੰ ਆਸ਼ੀਰਵਾਦ ਦਿੱਤਾ ਔਰ ਸੰਗਤ ਨੇ ਮਹਾਂਪੁਰਖਾਂ ਦੇ ਬਚਨ ਤੇ ਫੁੱਲ ਚੜ੍ਹਾਏ ਔਰ ਮਹਾਰਾਜ ਦੀ ਕਿਰਪਾ ਦੇ ਨਾਲ 2 ਫਰਵਰੀ 2010 ਨੂੰ ਬਾਬਾ ਫੂਲ ਨਾਥ ਜੀ ਜਿਹੜਾ ਪਹਿਲਾ ਡੇਰਾ ਜੈਤੇਵਾਲੀ ਚਲਾਇਆ, ਉਸ ਜਗ੍ਹਾ ਤੇ ਜਿਹੜਾ ਕੁਟੀਆ ਸੰਤ ਬਾਬਾ ਫੂਲ ਨਾਥ ਜੀ ਹੈ, ਉਸ ਜਗ੍ਹਾ ਤੇ ਜਿੱਥੇ ਉਹਨਾਂ ਨੇ ਆਪਣਾ ਨਿਵਾਸ ਰੱਖਿਆ, ਇੱਕ ਛੰਨ ਬਣਾਈ, ਇੱਕ ਛੱਪੜੀ ਬਣਾਈ, ਢਾਰਾ ਬਣਾਇਆ, ਕੱਖਾਂ ਕਾਨਿਆਂ ਦੀ ਕੁੱਲੀ ਬਣਾਈ ਔਰ ਉਹਦੇ ਵਿੱਚ 2 ਫਰਵਰੀ 2010 ਨੂੰ ਸੰਗਤ ਦੇ ਸਹਿਯੋਗ ਦੇ ਨਾਲ, NRI ਸੰਗਤ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ, ਕਤਰਾ ਕਤਰਾ, ਚੂਨ ਚੂਨ, ਜੋ ਵੀ ਚੂਨ ਪੂਨ ਸੀਗਾ, ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੇ ਸਮਰਪਿਤ ਕੀਤਾ ਹੈ ਔਰ ਬੜੇ ਪਿਆਰ ਸਤਿਕਾਰ ਦੇ ਨਾਲ 2 ਫਰਵਰੀ 2010 ਨੂੰ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਇੱਕ ਹੋਂਦ ਚ ਆਇਆ, ਜਿਹਦੀ ਸ਼ੁਰੂਆਤ ਪੰਜ ਬੱਚਿਆਂ ਤੋਂ ਸ਼ੁਰੂਆਤ ਕੀਤੀ ਗਈ। ਅੱਜ ਬਹੁਤ ਹੀ ਨਗਰ ਨੇ ਸਹਿਯੋਗ ਕੀਤਾ, ਇਲਾਕਾ ਨਿਵਾਸੀ ਸੰਗਤਾਂ ਨੇ ਸਹਿਯੋਗ ਕੀਤਾ, 25-30 ਪਿੰਡਾਂ ਤੋਂ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਬੱਚੇ ਅਤੇ ਮਾਤਾ ਪਿਤਾ ਸਾਰੇ ਖੁਸ਼ ਹੈ, ਨਗਰ ਨਿਵਾਸੀ ਖੁਸ਼ ਹੈ। ਤੇ ਅੱਜ ਸਟਾਫ ਜਿਹੜਾ ਆ ਔਰ ਜਿਹੜੀ ਪ੍ਰਬੰਧਕ ਕਮੇਟੀ ਹੈ, ਬੜੇ ਸੁਚੱਜੇ ਢੰਗ ਦੇ ਨਾਲ ਆਪਣੀਆਂ ਵਡਮੁੱਲੀਆਂ ਸੇਵਾਵਾਂ ਨਿਭਾ ਰਹੀ ਹੈ। ਤੇ ਅੱਜ ਦੀ ਤਰੀਕ ਦੇ ਵਿੱਚ ਲਗਭਗ 450 ਦਾ ਬੱਚਾ ਉਹ ਅੱਜ ਬੜੇ ਪਿਆਰ ਸਤਿਕਾਰ ਦੇ ਨਾਲ ਜੋ ਗੁਰੂ ਰਵਿਦਾਸ ਜੀ, ਬਾਬਾ ਫੂਲਨਾਥ ਜੀ ਔਰ ਬਾਬਾ ਬ੍ਰਹਮਨਾਥ ਜੀ ਔਰ ਬਾਬਾ ਸਾਹਿਬ ਜੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ, ਜੋਤੀ ਬਾਈ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ, ਇਹ ਸਾਰੇ ਜੋ ਉਹਨਾਂ ਦਾ ਸੁਪਨਾ ਸੀ, ਉਹਨੂੰ ਸਾਕਾਰ ਕਰਨ ਵਾਸਤੇ ਅੱਜ ਬੜੇ ਪਿਆਰ ਸਤਿਕਾਰ ਦੇ ਨਾਲ ਸਕੂਲ ਜਿਹੜਾ ਆ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਅਸੀਂ ਵਧਾਈ ਦਿੰਦੇ ਹਾਂ ਸਟਾਫ ਨੂੰ, ਅਸੀਂ ਵਧਾਈ ਦਿੰਦੇ ਹਾਂ ਪ੍ਰਬੰਧਕ ਕਮੇਟੀ ਨੂੰ, ਅਸੀਂ ਵਧਾਈ ਦਿੰਦੇ ਹਾਂ ਪਿੰਡ ਜੈਤੇਵਾਲੀ ਨੂੰ ਔਰ ਅਸੀਂ ਵਧਾਈ ਦਿੰਦੇ ਹਾਂ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕਰ ਰਹੇ ਆ।
ਉਹ ਸਮਨ ਪਰਿਵਾਰ ਵੱਲੋਂ, ਸੋ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਸੋ ਲਓ, ਸਮੇਂ ਦੀ ਨਜ਼ਾਕਤ ਨੂੰ ਧਿਆਨ ਵਿੱਚ ਰੱਖਦਿਆਂ ਬਾਬਾ ਫੂਲਨਾਥ ਜੀ ਔਰ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਦੇ ਪਾਵਨ ਅਤੇ ਪਵਿੱਤਰ ਅਸਥਾਨਾਂ ਦੇ ਮੌਜੂਦ
ਠੀਕ ਹੈ ਮਹਾਰਾਜ ਜੀ।
ਹਾਂਜੀ, ਤੁਸੀਂ ਪਹਿਲਾਂ ਨਾ ਕਰ ਲਓ। ਤੁਸੀਂ ਵੀ ਕਰਦੇ ਹੋ। ਹਾਂ, ਚਲ ਠੀਕ ਹੈ, ਸਾਂਝੀ ਹੋ ਗਈ। ਤੁਸੀਂ ਵੀ ਤਾਂ ਕੋਈ ਠੀਕ ਠੀਕ, ਕੋਈ ਗੱਲ ਨਹੀਂ, ਚੱਲੇਗਾ। ਹਾਂਜੀ, ਹਾਂਜੀ, ਬੋਲੇ ਸੋ ਨਿਰਭੈ। ਹਾਂ, ਪ੍ਰਿੰਸੀਪਲ, ਇਹ ਸਿਰ ਤੇ ਹੱਥ ਰੱਖੋ। ਇਹ ਕੰਮ ਕਰੋ, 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 ਏਦਾਂ। ਆਸੀਸ ਦਿਓ, ਆਸ਼ੀਰਵਾਦ ਦਿਓ। ਠੀਕ ਹੈ। ਕੋਈ ਗੱਲ ਨਹੀਂ। ਚੱਲ ਬਈ ਚੱਲ। ਅੱਛਾ, ਅੱਛਾ ਜੀ। ਚਲੋ ਠੀਕ ਹੈ। ਸੰਧੂ ਸਾਹਿਬ ਜੀ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਆਪ ਜੀ ਨੇ ਖੜਾ ਕਰ। ਹਾਂ, ਬਾਬਾ, ਇਹ ਆਪ ਖੜੇ। ਲਿਆਓ ਜੀ, ਲਿਆਓ। ਧੰਨਵਾਦ ਤੁਹਾਡਾ। ਬੋਲੇ ਸੋ।
ਚਲੋ ਜੀ, ਚਲੋ।
ਮੈਡਮ, ਇੱਕ ਮਿੰਟ ਵੇਟ ਕਰਿਓ।
ਨਿਰਭੈ।
ਬੈਲਟ ਵਾਲੀ।
ਜੋ ਬੋਲੇ
ਹੁਣ ਹਿੱਲਿਓ ਨਾ, ਇੱਥੇ ਰਹੋ।
ਜੋ ਬੋਲੇ ਸੋ ਨਿਰਭੈ।
ਸੰਤ ਬਾਬਾ
ਬ੍ਰਹਮਨਾਥ ਮਹਾਰਾਜ ਕੀ ਜੈ।
ਹਾਂਜੀ, ਲਿਆਓ।
ਬੋਲੇ ਸੋ ਨਿਰਭੈ
ਸਰਬ ਭਗਵਾਨ ਮਹਾਰਾਜ ਕੀ ਜੈ।
ਅੱਛਾ ਜੀ।
ਉੱਪਰ ਨਹੀਂ ਜਾਣਾ।
ਠੀਕ ਹੈ ਜੀ।
ਸ਼ਾਬਾਸ਼, ਬਾਬਾ ਜੀ ਫੜੋ।
ਅੱਛਾ ਜੀ।
ਹਾਂਜੀ, ਹੋਰ ਸਾਰੇ
ਹੱਥ ਅੱਗੇ ਕਰਨਾ, ਪਲੇਟ ਨਹੀਂ, ਪਲੇਟ ਅੱਗੇ ਕਰਨਾ, ਆਪ ਨਹੀਂ ਜਾਣਾ ਤੁਸੀਂ।
ਆਪਣੇ ਉਹ ਪ੍ਰਿੰਸੀਪਲ ਦੂਜੇ ਕਿੱਥੇ ਗਏ ਜੀ?
ਬੋਲੇ ਸੋ ਨਿਰਭੈ।
ਠੀਕ ਹੈ ਜੀ, ਆਓ ਲਓ ਪ੍ਰਸ਼ਾਦ। ਧੰਨਵਾਦ।
ਗੁੜੀਆ ਨੇ ਉੱਧਰਲੇ ਪਾਸੇ ਖੜੇ ਕਰ, ਕੋਈ ਗੱਲ।
ਹਰ ਸਿਮਰਤ ਜਨ ਗਹਿ ਨਿਸਤਰ ਤਰੇ ਰਹਾਉ। ਹਰ ਕੇ ਨਾਮ ਮਾਥੇ ਛਤਰ ਧਰੇ ਰਹਾਉ। ਜਾ ਕੀ ਜਗਤ ਕੋ ਲਾਗੇ ਤਾ ਪਰ ਨਿਕਲੈ ਨੀਚੋ ਊਚ ਕਰੇ। ਤੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮਦੇਵ ਕਵਿਤਾ ਲੋਚਨ ਸਭਨਾ ਸਹਿ ਨ ਤਰੇ। ਕਹਿ ਰਵਿਦਾਸ ਸੁਣ ਰੇ ਸੰਤੋ। ਕਵਨੋ ਬੋਲੜਾ ਬਹੁਤ ਜਨਮ ਵਿਛਰੇ ਸੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ ਸਤਿਗੁਰੂ, ਗੁਰੂ ਗਰੀਬ ਨਵਾਜ। ਧੰਨ ਧੰਨ ਸ੍ਰੀ ਸੰਤ ਰਵਿਦਾਸ ਮਹਾਰਾਜ ਜੀਓ, ਧੰਨ ਧੰਨ ਸੰਤ ਬਾਬਾ ਫੂਲਨਾਥ ਮਹਾਰਾਜ ਜੀਓ। ਮਾਥੇ ਛਤਰ ਧਰੇ ਰਹਾ ਤੇ ਮਹਾਵਾਕਾਂ ਸਤਿਗੁਰੂ ਜੀ ਅੱਜ ਆਪ ਜੀ ਦੀ ਬੜੀ ਅਪਾਰ ਅਪਾਰ ਕਿਰਪਾ ਬਖਸ਼ਿਸ਼ ਹੋਈ ਹੈ। ਆਪ ਜੀ ਦੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਦੇਵੀਆਂ। ਸਤਿਗੁਰ ਦੀ ਕਿਰਪਾ ਕਰਨੀ, ਸਮੂਹ ਸੰਗਤਾਂ ਤੇ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਜੋ ਜੀ ਆਵੈ ਸੋ ਆਪ ਜੀ ਦੇ ਦਰ ਚੋਂ ਰਾਜੀ ਹੋ ਕੇ ਜਾਏ। ਅਪਾਰ ਅਪਾਰ ਕਿਰਪਾ ਸਭ ਤੇ ਬਖਸ਼ਿਸ਼ ਕਰਨੀ ਸਤਿਗੁਰ ਜੀ ਕਰਦੇ। ਉਦਘਾਟਨ ਸਮਾਰੋਹ ਰੱਖੇ ਗਏ ਸਤਿਗੁਰ ਜੀ, ਰਿਬਨ ਦੀ ਰਸਮ ਆਰੰਭ ਕਰਨ ਜਾਂਦੇ, ਆਪ ਜੀ ਕਰੋ ਕਿਰਪਾ। ਇਜਾਜ਼ਤ ਆਗਿਆ ਬਖਸ਼ਿਸ਼ ਕਰਨੀ, ਸਮੁੱਚੀਆਂ ਸੰਗਤਾਂ ਨੂੰ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕੀਤੇ ਮਹਾਵਾਕਾਂ ਸਭ ਖੁਸ਼ੀਆਂ ਨਾਲ ਭਰਪੂਰ ਕਰਨਾ। ਆਰੰਭੇ ਕਾਜ ਸੰਤਾਂ ਕੇ ਕਾਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰੰਗ ਸਾਥ। ਹਰ ਸੋ।